ਮਾਮਲਾ ਅਰਬਨ ਅਸਟੇਟ 'ਚ JDA ਵੱਲੋਂ ਨਾਜਾਇਜ਼ ਤੌਰ ਤੇ ਚਲਾਏ ਪੀਲੇ ਪੰਜੇ ਦਾ। ਪ੍ਰਸ਼ਾਸਨਿਕ ਧੱਕੇਸ਼ਾਹੀ ਦੇ ਸ਼ਿਕਾਰ ਪੀੜਤ ਪਰਿਵਾਰਾਂ ਨੇ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਜੇਈ ਰਵੀਸ਼ੇਰ ਸਿੰਘ ਖਿਲਾਫ ਦਿੱਤੀ ਲਿਖਤ ਸ਼ਿਕਾਇਤ। ਜੇਈ ਨੂੰ ਸਸਪੈਂਡ ਕਰਨ ਦੀ ਕੀਤੀ ਮੰਗ, ਹਫ਼ਤੇ ਬਾਅਦ ਵਿਸ਼ਾਲ ਧਰਨਾ ਲਗਾਉਣ ਦੀ ਦਿੱਤੀ ਚੇਤਾਵਨੀ।
ਬਲਦੇਵ ਸਿੰਘ ਜੀ। ਮੈਂ ਪੁੱਡਾ ਜੀ, 5 ਨੰਬਰ ਕੋਠੀ। ਸਾਨੂੰ ਸਵੇਰੇ ਨਾ ਕਿਸੇ ਚੰਦੀ ਸਾਹਿਬ ਨੇ ਦੱਸਿਆ ਵੀ ਮੇਰੇ ਨਾਲ ਧੱਕਾ ਹੋਇਆ ਵਾ ਤੇ ਵੀ ਆਪਾਂ ਡੀਸੀ ਸਾਹਿਬ ਕੋਲ ਜਾਣਾ ਮੈਮੋਰੰਡਮ ਦੇਣ। ਤੇ ਇਹ ਕਹਿੰਦਾ ਵੀ ਮੇਰੇ ਨਾਲ ਇਕੱਲੇ ਨਾਲ ਹੀ ਪੁੱਡਾ ਦੇ ਵਿੱਚ ਧੱਕਾ ਹੋਇਆ, ਵੀ ਹੋਰ ਕਿਸੇ ਨਾਲ ਵੀ ਨਹੀਂ ਹੋਇਆ, ਤੇ ਮੇਰੇ ਨਾਲ ਚੱਲਣਾ। ਸਾਨੂੰ ਇੰਨਾ ਦੱਸਿਆ ਤੇ ਅਸੀਂ ਇਹਦੇ ਨਾਲ ਆਣ ਕੇ ਮੈਮੋਰੰਡਮ ਦੇਣ। ਗਲਤੀ ਕੀਤਾ ਤਾਂ ਹੀ ਆਏ ਆ ਡੀਸੀ ਸਾਹਿਬ ਕੋਲ, ਕਾਹਤੋਂ ਆਏ ਆ? ਤੇ ਗਲਤ ਕੀਤਾ ਤੇ ਅਸੀਂ ਕਹਿੰਦੇ ਵੀ ਜਿਹੜਾ ਭਾਵੇਂ ਕੋਈ ਮੈਂ ਆ, ਭਾਵੇਂ ਕੋਈ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਜਗਜੀਤ ਸਿੰਘ ਚੰਦੀ, ਪੁੱਡਾ ਕਲੋਨੀ, ਸੁਲਤਾਨਪੁਰ ਲੋਧੀ ਦਾ ਮੈਂ ਰਹਿਣ ਵਾਲਾ। ਮਾਮਲਾ ਜੀ, ਮੇਰੇ ਭਰਾ ਦੀ ਕੋਠੀ ਆ 47 ਨੰਬਰ, ਉਹਦੇ ਵਿੱਚ ਕੱਲ੍ਹ ਰਵੀ ਸ਼ੇਰ ਸਿੰਘ JCB machine ਲੈ ਕੇ, ਨਾਲ ਪੁੱਡਾ ਦੇ ਲਾਮ ਝਾਮ ਲੈ ਕੇ, ਸਰਕਾਰੀ ਸਿਕਿਉਰਿਟੀ ਲੈ ਕੇ, ਜਿੱਦਾਂ ਇੱਕ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕਰਦੀ ਅੱਜ ਕੱਲ੍ਹ ਪੰਜਾਬ ਸਰਕਾਰ, ਇਸ ਤਰੀਕੇ ਦਾ ਬਿਹੇਵੀਅਰ ਦੇ ਨਾਲ ਤੇ ਉੱਥੇ ਜਾ ਕੇ ਤੇ ਮੇਰੀ ਇੰਟਰਲੌਕ ਜਿਹੜੇ ਮੇਰੇ ਭਰਾ ਦੀ ਇੱਕ ਸਾਈਡ ਤੇ ਲੱਗੀ ਹੋਈ ਸੀ, ਥੋੜ੍ਹੀ ਜਿਹੀ ਇੰਟਰਲੌਕ ਲੱਗੀ ਹੋਈ ਸੀਗੀ, ਉਹਨੂੰ ਪੁੱਟਿਆ ਵਾ, ਤਹਿਸ ਨਹਿਸ ਕੀਤਾ ਵਾ। ਔਰ ਤੇ ਇਹਨੂੰ ਜਾ ਕੇ ਰੋਕਿਆ ਵਾ, ਕਹਿੰਦਾ, "ਨਹੀਂ ਜੀ, ਮੇਰੇ ਕੋਲ ਪਾਵਰ ਆ, ਮੈਂ ਨਹੀਂ ਰੁਕਦਾ, ਮੈਂ ਨਹੀਂ ਕਿਸੇ ਦੀ ਪਰਵਾਹ ਕਰਦਾ।" ਇਹਨੂੰ ਬੜੇ ਤਕੜੇ ਹੋ ਕੇ ਰੋਕਿਆ, ਪਰ ਰੋਕਦਿਆਂ ਰੋਕਦਿਆਂ ਵੀ ਇਹ ਸਭ ਢਹਿ ਢੇਰੀ ਕਰ ਗਿਆ ਵਾ। ਇਹਨੇ ਜੀ 30 ਦਿਨ ਦਾ ਪਹਿਲਾਂ ਨੋਟਿਸ ਦਿੱਤਾ ਸੀਗਾ ਇਹਨਾਂ ਨੇ, ਵੀ ਸਿਰਫ ਸਾਨੂੰ ਨੋਟਿਸ ਦਿੱਤਾ, ਹੋਰ ਕਿਸੇ ਨੂੰ ਨੋਟਿਸ ਨਹੀਂ ਦਿੱਤਾ। 30 ਦਿਨ ਦਾ ਨੋਟਿਸ ਦਿੱਤਾ ਸੀ। 30 ਦਿਨ ਦਾ ਨੋਟਿਸ ਦੇ ਅਜੇ 12 ਦਿਨ ਪਏ ਸੀਗੇ। 12 ਦਿਨ ਦੇ ਵਿੱਚ ਧੱਕੇ ਦੇ ਨਾਲ ਇਹ ਲਾਮ ਝਾਮ ਆਪਣਾ ਲੈ ਕੇ ਤੇ ਸਾਡਾ ਇਹਨੇ ਢਹਿ ਢੇਰੀ ਕੀਤਾ। ਅੱਜ ਡਿਪਟੀ ਕਮਿਸ਼ਨਰ ਕਪੂਰਥਲਾ ਜੀ, ਐਸਡੀਐਮ ਸੁਲਤਾਨਪੁਰ ਲੋਧੀ, ਜਿਹੜੇ ਪੁੱਡਾ ਦੇ ਪ੍ਰਸ਼ਾਸਕ ਵੀ ਆ, ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਵਾ। ਅਸੀਂ ਮੰਗ ਕੀਤੀ ਆ ਕਿ ਇਹ ਜਿਹੜਾ ਰਵੀ ਸ਼ੇਰ ਸਿੰਘ ਜੇਈ ਆ, ਇਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਸਰ, ਬਾਕੀ ਸੁਲਤਾਨਪੁਰ ਵੀ ਲੱਗੀ ਹੋਈ ਆ, ਜਿਹੜੀਆਂ ਅਰਬਨ ਅਸਟੇਟ ਕਪੂਰਥਲਾ ਵਾ, ਅਰਬਨ ਅਸਟੇਟ ਜਲੰਧਰ ਆ, ਸਾਰਿਆਂ ਨੇ ਹੀ ਨੇੜੇ ਦਰਵਾਜ਼ਿਆਂ ਦੇ ਪੱਕੇ ਕੀਤੇ ਹੁੰਦੇ ਆ। ਜਦ ਕਿ ਸਾਡੇ ਜਿਹੜੀ ਪੁੱਡਾ ਕਪੂਰਥਲੇ ਦੀ ਬਹੁਤ ਡਿਵੈਲਪ ਪੁੱਡਾ ਵਾ, ਜਿਹੜੀ ਸੁਲਤਾਨਪੁਰ ਦੀ ਪੁੱਡਾ ਵਾ, ਉਹਦੇ ਵਿੱਚ ਮਾਲ ਡੰਗਰ ਉੱਦਾਂ ਤੁਰਿਆ ਫਿਰਦਾ, ਨਾ ਕੋਈ ਬਾਉਂਡਰੀ ਵਾਲ ਆ, ਨਾ ਕੋਈ ਸੀਵਰੇਜ ਦਾ ਪ੍ਰਬੰਧ ਵਾ। ਉਹ ਸੀਵਰੇਜ ਦੇ ਪਾਣੀ ਦੇ ਗੰਦੇ ਤੋਂ ਡਰਦਿਆਂ ਅਸੀਂ ਇੰਟਰਲੌਕ ਲਾਈ ਸੀ ਵੀ ਸਾਡੇ ਘਰ ਦੇ ਲਾਗੇ ਗੰਦਗੀ ਨਾ ਫੈਲੇ।
ਤੁਹਾਡੇ ਕਹਿਣ ਦੇ ਮੁਤਾਬਿਕ ਇੱਕ ਤਰਫੀ ਕਾਰਵਾਈ ਕੀਤੀ ਗਈ ਹੈ?
ਇੱਕ ਤਰਫੀ ਕਾਰਵਾਈ ਕੀਤੀ ਗਈ ਹੈ ਜੀ। ਸਾਡਾ ਪੱਖ ਕੋਈ ਸੁਣਿਆ ਨਹੀਂ ਗਿਆ। ਜਿਹੜਾ ਸਾਨੂੰ 30 ਦਿਨ ਦਾ ਨੋਟਿਸ,
ਡਿਪਟੀ ਕਮਿਸ਼ਨਰ ਨੇ ਕੋਈ ਟਾਈਮ ਪੀਰੀਅਡ ਵੀ ਦਿੱਤਾ ਵਾ?
ਅਸੀਂ ਇਹ ਆ ਜੇ ਵਿਸ਼ਵਾਸ ਉਹਨਾਂ ਡਿਪਟੀ ਸਾਹਿਬ ਨੇ, ਡਿਪਟੀ ਕਮਿਸ਼ਨਰ ਜੀ ਨੇ ਵਿਸ਼ਵਾਸ ਦਿਵਾਇਆ ਵਾ ਕਿ ਮੈਂ ਇਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਜੇ ਕਾਰਵਾਈ ਹੋਈ ਠੀਕ ਹੈ, ਨਹੀਂ ਹੋਈ ਤੇ ਦੁਬਾਰਾ ਡੀਸੀ ਸਾਹਿਬ ਨੂੰ ਮਿਲ ਕੇ ਤੇ ਅਸੀਂ ਸਮਾਂ ਦੇ ਕੇ ਇੱਥੇ ਵੱਡੇ ਰੂਪ ਦੇ ਵਿੱਚ ਇਹ ਧਰਨਾ ਲਾਵਾਂਗੇ।
ਪੁੱਡਾ ਅਰਬਨ ਅਸਟੇਟ ਤੋਂ ਦਰਖਾਸਤ ਪ੍ਰਾਪਤ ਹੋਈ ਹੈ, ਕੀ ਮਾਮਲਾ ਤੇ ਕੀ ਕਾਰਵਾਈ ਹੋਣ ਜਾ ਰਹੀ ਹੈ?
ਜੀ, ਅੱਜ ਮੈਨੂੰ ਕੁਝ ਪੁੱਡਾ ਕਲੋਨੀ ਦੇ ਵਸਨੀਕ ਮਿਲੇ ਸੀਗੇ। ਉਹਨਾਂ ਨੇ ਮੈਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਸ਼ਿਕਾਇਤ ਦਿੱਤੀ ਹੈ ਔਰ ਉਹ ਪੁੱਡਾ ਨਾਲ ਸੰਬੰਧਿਤ ਹੈ। ਤਾਂ ਇਸ ਸੰਬੰਧ ਦੇ ਵਿੱਚ ਜੋ ਵੀ ਕਾਰਵਾਈ ਕਰਨੀ ਬਣਦੀ ਹੈ, ਮੈਂ ਪੁੱਡਾ ਦੇ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਜੋ ਵੀ ਕਾਨੂੰਨ ਮੁਤਾਬਿਕ ਇਹਦੇ ਵਿੱਚ ਹੋਏਗਾ, ਉਹ ਕਰਾਂਗੇ ਜੀ। ਦੇਖੋ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਕਿਉਂਕਿ ਕਾਰਵਾਈ ਪੁੱਡਾ ਵੱਲੋਂ ਕੀਤੀ ਗਈ ਹੈ ਔਰ ਪੁੱਡਾ ਨਾਲ ਸੰਬੰਧਿਤ ਹੈ, ਤਾਂ ਪੁੱਡਾ ਦੇ ਜੋ ਉੱਚ ਅਧਿਕਾਰੀ ਹੈ, ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਮੈਂ ਲਿਆਂਦਾ ਹੈ ਔਰ ਜੋ ਵੀ ਉਹਦੇ ਵਿੱਚ ਕਾਰਵਾਈ ਹੋਣੀ ਬਣਦੀ ਉਹ ਕੀਤੀ ਜਾਏਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।